ਦੀਆਂ ਵੀਡੀਓ ਵਾਇਰਲ ਹੋ ਰਹੀ ਸੀ ਕਿ ਵੀ 5 ਰੁਪਏ ਦੇ ਪਤੰਗ ਦੇ ਨਾਲ ਕਹਿੰਦੇ ਵੀ 5-6 ਲੱਖ ਰੁਪਏ ਦਾ ਜਿਹੜਾ ਡਰੋਨ ਹੈ ਬਾਈਆਂ ਨੇ ਥੱਲੇ ਸਿੱਟ ਲਿਆ। ਬਾਈ ਹੁਣੀ
ਫਸਾਇਆ, ਉਹ ਡਰੋਨ ਤੇਜ਼ ਸੀ, ਵੱਡਾ ਸੀ, ਉਹਨੇ ਤੋੜਤੀ ਡੋਰ। ਦੂਜੀ ਵਾਰੀ ਜਦੋਂ ਆਇਆ, ਉਹਦੇ ਨਾਲ ਜਦੋਂ ਕਰਿਆ, ਮੇਰੇ ਹੱਥ 'ਚੋਂ ਡੋਰ ਤੋੜਤੀ। ਉਹ ਢਿੱਲ ਹੋਣ ਦੇ ਕਾਰਨ ਉਹਦੇ ਵਿੱਚ ਫਸ ਗਈ ਪੱਖੇ, ਲਿਪਟ ਗਈ।
ਉਹ ਲਿਪਟ ਗਈ।
ਉਹ ਲਿਪਟਣ ਤੋਂ ਬਾਅਦ ਜਾ ਕੇ ਉਹ ਪਰਲੇ ਪਾਸੇ ਖੇਤਾਂ ਲਈ ਜਾ ਵੀ ਉੱਥੇ ਅਨਬੈਲੈਂਸ ਹੋ ਕੇ ਡਿੱਗ ਪਿਆ ਜੀ ਉਹ। ਤੇ ਨਾਲ ਮਤਲਬ ਗਲੇਲਾਂ ਰੱਖੀਆਂ ਹੋਈਆਂ ਨੇ ਅੱਜ।
ਆ ਗਲੇਲ ਰੱਖੀ ਹੋਈ ਬਾਈ, ਉਤਾਰ ਕੇ ਦਿਖਾਉਂਗੇ ਮਾੜੀ?
ਇਹ
ਦੇਖ ਸਕਦੇ ਹੋ ਬਾਈ ਕਹਿੰਦੇ ਵੀ ਅੱਜ ਗਲੇਲ ਲੈ ਕੇ ਆਏ ਪਤੰਗ ਦੇ ਨਾਲ ਨਾਲ। ਬਾਈ ਕਹਿੰਦੇ ਵੀ ਗਲੇਲ ਲੈ ਆਏ। ਫਿਰ ਗਲੇਲ 'ਚ ਬਾਈ ਬੱਟੇ ਪਾਉਂਗੇ, ਕਿਆ ਪਾਉਂਗੇ?
ਇਹਦੇ 'ਚ ਗੋਲੀਆਂ ਮਤਲਬ ਕੰਚ ਦੀਆਂ ਜਿਹੜੀਆਂ ਖੇਡਣ ਵਾਲੀਆਂ ਹੁੰਦੀਆਂ ਨੇ ਬੱਚਿਆਂ ਦੀਆਂ, ਉਹ ਗੋਲੀਆਂ ਨੇ ਜੀ। ਤੇ ਉਹ ਗੋਲੀਆਂ ਨਾਲ ਅੱਜ
ਤੇ ਚਲੇ ਜਾਊਗਾ ਇੰਨਾ ਦੂਰ ਉੱਪਰ?
ਬਿਲਕੁਲ ਬੜੇ ਆਰਾਮ ਨਾਲ ਜੀ। ਇਹ ਮਤਲਬ ਘੱਟੋ ਘੱਟ 400 ਫੁੱਟ ਉੱਪਰ ਤੱਕ ਮਤਲਬ ਮਾਰ ਕਰਦਾ ਹੈ।
ਵੀਡੀਓ ਵਾਇਰਲ ਹੋ ਰਹੀ ਸੀ ਕਿ ਵੀ 5 ਰੁਪਏ ਦੇ ਪਤੰਗ ਦੇ ਨਾਲ ਕਹਿੰਦੇ ਵੀ 5-6 ਲੱਖ ਰੁਪਏ ਦਾ ਜਿਹੜਾ ਡਰੋਨ ਹੈ ਬਾਈਆਂ ਨੇ ਥੱਲੇ ਸਿੱਟ ਲਿਆ। ਬਾਈ ਹੁਣ ਇੱਥੇ ਮੌਜੂਦ ਨੇ। ਬਾਈ, ਕੱਲ ਵੀ ਲੱਗਦਾ ਵੀ 4-5 ਘੰਟੇ ਲੱਗੇ ਰਹੇ, ਪਤੰਗ ਉਡਾਉਂਦੇ ਰਹੇ।
ਹਾਂਜੀ ਹਾਂਜੀ ਭਾਜੀ, ਸਵੇਰ ਤੋਂ ਲੱਗੇ ਸੀਗੇ 11:30 ਵਜੇ ਤੋਂ ਤੇ ਸ਼ਾਮ ਨੂੰ 6 ਵਜੇ ਜਾ ਕੇ ਕਾਮਯਾਬੀ ਮਿਲੀ ਆ।
ਇਹ ਕਿੰਨਾ ਕੁ ਲੰਬਾ ਸੰਘਰਸ਼ ਸੀ? ਪਹਿਲਾਂ ਵੀ ਉਡਾਉਂਦੇ ਰਹੇ ਸੀਗੇ ਕਿ ਐਕਸਪੀਰੀਅੰਸ ਲੰਬਾ ਸੀਗਾ?
ਭਾਜੀ ਜਿੱਦਾਂ ਹੁਣ ਸੀਜ਼ਨ ਆਉਂਦਾ ਸੀਗਾ, ਸੀਜ਼ਨ ਦੇ ਵਿੱਚ ਸ਼ੌਂਕ ਨਾਲ ਮਤਲਬ ਉਡਾ ਲੈਂਦੇ ਸੀਗੇ ਜੀ। ਤੇ ਅੱਜ ਉਹ ਸ਼ੌਂਕ ਇੱਥੇ ਆ ਕੇ ਮਤਲਬ ਇਹ ਨਹੀਂ ਪਤਾ ਸੀ ਵੀ ਉਹ ਐਕਸਪੀਰੀਅੰਸ ਆਹ ਐਂਡ ਤੇ ਰੱਖਿਆ ਹੋਇਆ ਆਪਾਂ ਨੇ।
ਵੀ ਇਸ ਮੋਰਚੇ ਦੇ ਵਿੱਚ ਕਾਮਯਾਬੀ ਮਿਲੂਗੀ ਇੱਕ।
ਵਿਆਹ ਮੋਰਚੇ 'ਚ ਮਤਲਬ ਕੰਮ ਆਇਆ ਜੀ ਉਹ, ਕਿਉਂਕਿ ਉਹਨਾਂ ਨੇ ਬਜ਼ੁਰਗਾਂ ਦਾ ਨੁਕਸਾਨ ਬਹੁਤ ਕਰਿਆ ਬਾਈ। ਬਹੁਤ ਬਜ਼ੁਰਗਾਂ ਦੇ ਮੇਰੇ ਸਾਹਮਣੇ ਸਿਰ ਫਟਿਆ। ਉਹਨੇ ਬੜਾ ਮਤਲਬ ਤਹਿਲਕਾ ਪਾਇਆ ਹੋਇਆ ਸੀਗਾ ਉਹਨੇ।
ਉਹ ਜਿਹੜਾ ਡਰੋਨ ਗਿਰਿਆ ਸੀਗਾ, ਉਹ ਜਿਹੜਾ ਬੰਬ ਸਿੱਟ ਰਹੇ ਸੀ, ਉਹੀ ਡਰੋਨ ਗਿਰਿਆ ਥੱਲੇ?
ਉਹੀ ਸੀਗਾ ਭਾਜੀ, ਉਹੀ ਡਰੋਨ ਸੀਗਾ।
ਉਸ ਤੋਂ ਬਾਅਦ ਉੱਡਿਆ ਤਾਂ ਨਹੀਂ ਕੋਈ?
ਨਾ ਨਾ, ਉਸ ਤੋਂ ਬਾਅਦ ਨਹੀਂ ਉੱਡਿਆ। ਜੇ ਉਸ ਤੋਂ ਬਾਅਦ ਅੱਜ ਵੀ ਕੋਈ ਉਹਨੇ ਉੱਡਣ ਦੀ ਕੋਈ ਹੋਰ ਹੈਗੀ ਆ ਸਾਡੇ ਕੋਲ, ਮਤਲਬ ਇਹ ਵੀ ਹੋਰ ਵੀ ਸਾਧਨ ਨੇ ਤੇ ਨਾਲ ਮਤਲਬ ਗਲੇਲਾਂ ਰੱਖੀਆਂ ਹੋਈਆਂ ਨੇ ਅੱਜ।
ਆ ਗਲੇਲ ਰੱਖੀ ਹੋਈ ਬਾਈ, ਉਤਾਰ ਕੇ ਦਿਖਾਉਂਗੇ ਮਾੜੀ?
ਇਹ
ਦੇਖ ਸਕਦੇ ਹੋ ਬਾਈ ਕਹਿੰਦੇ ਵੀ ਅੱਜ ਗਲੇਲ ਲੈ ਕੇ ਆਏ ਪਤੰਗ ਦੇ ਨਾਲ ਨਾਲ। ਬਾਈ ਕਹਿੰਦੇ ਵੀ ਗਲੇਲ ਲੈ ਆਏ। ਫਿਰ ਗਲੇਲ 'ਚ ਬਾਈ ਬੱਟੇ ਪਾਉਂਗੇ, ਕਿਆ ਪਾਉਂਗੇ?
ਇਹਦੇ 'ਚ ਗੋਲੀਆਂ ਮਤਲਬ ਕੰਚ ਦੀਆਂ ਜਿਹੜੀਆਂ ਖੇਡਣ ਵਾਲੀਆਂ ਹੁੰਦੀਆਂ ਨੇ ਬੱਚਿਆਂ ਦੀਆਂ, ਉਹ ਗੋਲੀਆਂ ਨੇ ਜੀ। ਤੇ ਉਹ ਗੋਲੀਆਂ ਨਾਲ ਅੱਜ
ਤੇ ਚਲੇ ਜਾਊਗਾ ਇੰਨਾ ਦੂਰ ਉੱਪਰ?
ਬਿਲਕੁਲ ਬੜੇ ਆਰਾਮ ਨਾਲ ਜੀ। ਇਹ ਮਤਲਬ ਘੱਟੋ ਘੱਟ 400 ਫੁੱਟ ਉੱਪਰ ਤੱਕ ਮਤਲਬ ਮਾਰ ਕਰਦਾ ਹੈ।
500 ਫੁੱਟ ਤੱਕ ਉੱਪਰ।
ਬਿਲਕੁਲ ਬਿਲਕੁਲ ਆਰਾਮ ਨਾਲ ਕਰ ਦਿੰਦਾ ਜੀ ਇੰਨੇ।
ਨਹੀਂ, ਕਿਵੇਂ ਦੇਖਦੇ ਹੋ ਬਾਈ, ਕੱਲ ਵੀ ਨੌਜਵਾਨਾਂ ਦੇ ਉੱਪਰ ਸਿੱਟੇ ਜਾਂਦੇ ਸੀ ਗੋਲੇ, ਕਿੰਨਾ ਕੁ ਘਾਣ ਹੋ ਰਿਹਾ ਇੱਥੇ?
ਵੀਰੇ ਘਾਣ ਤਾਂ ਹੋ ਹੀ ਰਿਹਾ, ਇਦਾਂ ਲੱਗੇ ਨਹੀਂ ਰਿਹਾ ਕਿ ਆਪਣੇ ਦੇਸ਼ 'ਚ ਘੁੰਮ ਰਹੇ ਆਪਾਂ। ਇਹ ਕੋਈ ਬਾਰਡਰ ਆਮ ਬਾਰਡਰ ਹੈ, ਇੱਥੇ ਨੂੰ ਅੱਗੇ ਵੀ ਆਪਾਂ ਲੰਘਦੇ ਸੀ, ਆ ਕਰਦੇ ਸੀਗੇ। ਤੇ ਡਿਮਾਂਡਾਂ ਵੀ ਕੋਈ ਐਦਾਂ ਨਹੀਂ ਹੈਗਾ ਹਨਾ ਵੀ ਮਤਲਬ ਕੋਈ ਅਲੱਗ ਰਾਜ ਦੀਆਂ ਨੇ ਡਿਮਾਂਡਾਂ ਵੀ ਇਹ ਨੇ, ਆਪਣੀ ਫਸਲ ਦੀਆਂ ਡਿਮਾਂਡਾਂ ਨੇ ਤੇ ਇਹ ਆਪਣਾ ਹੱਕ ਵੀ ਬਣਦਾ। ਪਰ ਜਿਹੜੇ ਅਥਰੂ ਗੈਸ ਉਹ ਵੀ ਐਕਸਪਾਇਰੀ ਡੇਟ ਸਿੱਟ ਰਹੇ ਨੇ ਬਾਈ, ਜਿਹੜੇ ਆਪਣੇ ਤੇ ਸਿੱਟ ਰਹੇ ਨੇ।
ਅੱਛਾ, ਐਕਸਪਾਇਰੀ ਡੇਟ ਨੇ ਉਹ ਵੀ।
ਤੇ ਓਰੀਜਨਲ ਜਿਹੜੀਆਂ 315 ਦੇ ਵਿੱਚ ਬਰਾਸਟ ਪੈਂਦੇ ਨੇ, ਗੋਲੀਆਂ ਪੈਂਦੀਆਂ ਨੇ, ਉਹ ਮਾਰੀਆਂ ਨੇ ਬਾਈ। ਆ ਟਰੈਕਟਰ ਸਾਹਮਣੇ ਖੜਾ, ਉਹ ਟਰੈਕਟਰ ਦੇ ਫਾੜ ਤੇ ਟਾਇਰ ਇੱਕ ਮੁੰਡੇ ਦੇ ਵੀ ਲੱਗੀ ਆ ਗੋਲੀ।
ਬਹੁਤ ਬੁਰਾ ਹਾਲ ਹੋਇਆ ਵਾ ਬਾਈ, ਦੇਖ ਕੇ ਸ਼ਰਮ ਆਉਂਦੀ ਆ ਵੀ ਅਸੀਂ ਐਸੇ ਦੇਸ਼ 'ਚ ਰਹਿੰਦੇ ਆ।
ਕਿੱਥੋਂ ਆਏ ਹੋ ਬਾਈ ਤੁਸੀਂ, ਪਿੰਡ ਦੱਸੋਗੇ?
ਮੇਰਾ ਪਿੰਡ ਸ਼ੇਰ ਮਾਜਰਾ ਜੀ।
ਕਿੱਥੋਂ, ਪੰਜਾਬ ਤੋਂ ਹੀ ਹੋ?
ਹਾਂਜੀ, ਪਟਿਆਲਾ ਜੀ।
ਜਾਂ ਪਟਿਆਲੇ ਤੋਂ ਆਏ ਹੋ? ਪਹਿਲੇ ਦਿਨ ਤੋਂ ਡਟੇ ਹੋਏ ਹੋ ਇੱਥੇ?
ਭਾਜੀ ਹਾਂ, ਸ਼ੁਰੂ ਤੋਂ ਜਿੱਦਣ ਤੋਂ ਆਏ ਸੀ, ਸਭ ਤੋਂ ਸਟਾਰਟਿੰਗ ਦੇ ਵਿੱਚ ਹੀ ਆਏ ਸੀ ਅੱਗੇ ਜੀ, ਉਦੋਂ ਤੋਂ ਹੀ ਆ ਜੀ।
ਕੀ ਲੱਗਦਾ ਵੀ ਕਿਸਾਨ ਜਥੇਬੰਦੀ ਦੇ ਵਿੱਚ ਬਾਈ ਮੀਟਿੰਗ ਚੱਲ ਰਹੀ ਹੈ ਸੈਂਟਰ ਦੇ ਮੰਤਰੀਆਂ ਨਾਲ?
ਬਿਲਕੁਲ ਚੱਲ ਰਹੀ ਆ। ਦੇਖੋ ਜੀ, ਅਸੀਂ ਵੀ ਮਤਲਬ ਉਮੀਦ ਰੱਖਦੇ ਹਾਂ ਵੀ ਕੋਈ ਨਾ ਕੋਈ ਹੱਲ ਨਿਕਲ ਜੇ। ਜੇ ਕਿਤੇ ਸਰਕਾਰਾਂ ਨੂੰ ਇਹ ਲੱਗਦਾ ਹੋਵੇ ਕਿ ਇਹ ਮਤਲਬ 2-4 ਦਿਨਾਂ ਦਾ ਕੰਮ ਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਸੈਂਪਲ ਦੇਖਿਆ ਕਿ ਇੱਕ ਸਾਲ ਬੈਠੇ ਰਹੇ ਸੀ ਕਿਸਾਨ, ਇਹ ਵੀ ਕਿਤੇ ਇਹ ਆ ਵੀ ਉਹਦਾ ਰਿਕਾਰਡ ਨਾ ਤੋੜਨਾ ਪੈ ਜੇ ਸਾਨੂੰ। ਜੇ ਰਿਕਾਰਡ ਵੀ ਟੁੱਟਣਾ ਪੈ ਗਿਆ, ਦੇਖੋ ਇਹਦੇ ਲੰਗਰਾਂ ਦੀ ਵਿਵਸਥਾ ਸਭ ਕੁਝ ਹੋ ਗਿਆ, ਬੱਲੇ ਬੱਲੇ ਆ, ਕੋਈ ਮਤਲਬ ਕਿ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਜਿੰਨੀ ਛੇਤੀ ਹੋ ਸਕਦਾ ਸਾਡੀਆਂ ਮੰਗਾਂ ਮਤਲਬ ਪੂਰੀਆਂ ਕਰੀਆਂ ਜਾਣ, ਤੇ ਨਹੀਂ ਤਾਂ ਫਿਰ ਅੱਗੇ ਸੰਘਰਸ਼ ਅੱਗੇ ਤੱਕ ਚੱਲੂਗਾ ਜੀ।
ਕਿੰਨੇ ਕੁ ਸਾਥੀ ਆਏ ਨੇ ਆਪਣੇ ਪਿੰਡ ਤੋਂ?
ਮੇਰੇ ਪਿੰਡ ਤੋਂ ਬਾਈ ਜੀ 20 ਮੁੰਡੇ ਆ ਜਿਹੜੇ ਜਾਂਦੇ ਆ, 2 ਦਿਨ ਉਹ ਰਹਿੰਦੇ ਨੇ ਇੱਥੇ ਤੇ ਉਦੋਂ ਬਾਅਦ ਦੇ ਵਿੱਚ ਚੇਂਜ ਹੋ ਜਾਂਦੇ ਨੇ, ਹੋਰ ਆ ਜਾਂਦੇ ਨੇ।
ਟਰੈਕਟਰ ਟਰਾਲੀ ਦੇ ਆਏ ਬਾਈ ਤੁਸੀਂ ਵੀ?
ਹਾਂ, ਟਰੈਕਟਰ ਟਰਾਲੀਆਂ ਦੇ ਨੇ ਭਾਜੀ, ਮੋਟਰਸਾਈਕਲ ਵੀ ਨੇ, ਜੀਪਾਂ ਵੀ ਨੇ, ਨਾਲ ਲੈ ਕੇ ਆਏ ਸਾਰਾ।
ਪਤੰਗ ਵਾਲਾ ਆਈਡੀਆ ਬਾਈ ਕਿਸੇ ਨੇ ਦੱਸਿਆ ਸੀ ਕਹਿੰਦੇ ਆਪ ਖੁਦ ਹੀ ਦਿਮਾਗ ਦੇ ਵਿੱਚ ਆ ਗਿਆ?
ਇਹ ਭਾਜੀ ਜਿੱਦਾਂ ਡਰੋਨ ਉੱਡਦਾ ਸੀਗਾ, ਉਹਦੇ ਰੋੜੇ ਮਾਰਦੇ ਸੀ, ਰੋੜਿਆਂ ਨਾਲ ਤਾਂ ਉਹਦੀ ਕੋਈ ਮਤਲਬ ਹੁੰਦੇ ਨਹੀਂ ਸੀ ਗੱਲ। ਉਸ ਤੋਂ ਬਾਅਦ ਦੇ ਵਿੱਚ ਆਈਡੀਆ ਆਇਆ ਵੀ ਕੀ ਵੀ ਜਿਹੜੀਆਂ ਡੋਰਾਂ ਹੁੰਦੀਆਂ ਨੇ ਇਹ ਮਤਲਬ ਪਤੰਗ ਨਾਲ ਵੀ ਉਹਦੇ ਵਿੱਚ ਫਸਾਇਆ ਜਾਵੇ। ਉਹ ਵੀ ਗੱਲ ਇਹ ਸੀਗਾ, ਜਦੋਂ ਪਹਿਲੀ ਵਾਰ ਫਸਾਇਆ ਉਹ ਡਰੋਨ ਤੇਜ਼ ਸੀ, ਵੱਡਾ ਸੀ, ਉਹਨੇ ਤੋੜਤੀ ਡੋਰ। ਦੂਜੀ ਵਾਰੀ ਜਦੋਂ ਆਇਆ ਉਹਦੇ ਨਾਲ ਜਦੋਂ ਕਰਿਆ, ਮੈਨੇ ਹੱਥ 'ਚੋਂ ਡੋਰ ਤੋੜਤੀ, ਉਹ ਢਿੱਲ ਹੋਣ ਦੇ ਕਾਰਨ ਉਹਦੇ ਵਿੱਚ ਫਸ ਗਈ ਪੱਖੇ, ਲਿਪਟ ਗਈ।
ਲਿਪਟ ਗਈ।
ਉਹ ਲਿਪਟਣ ਤੋਂ ਬਾਅਦ ਜਾ ਕੇ ਉਹ ਪਰਲੇ ਪਾਸੇ ਖੇਤਾਂ ਲਈ ਜਾ ਵੀ ਉੱਥੇ ਅਨਬੈਲੈਂਸ ਹੋ ਕੇ ਡਿੱਗ ਪਿਆ ਜੀ ਉਹ।
ਫਿਰ ਬਾਅਦ ਚ ਡਰੋਨ ਚੱਕ ਕੇ ਵੀ ਲੈ ਕੇ ਆਏ ਕਹਿੰਦੇ ਇੱਥੇ?
ਦੇਖੋ, ਉਹਦਾ ਡਰੋਨ ਦਾ ਪੂਰਾ ਹਿੱਸਾ ਤਾਂ ਨਹੀਂ ਸਾਡੇ ਹੱਥ ਆਇਆ, ਜਿਹੜਾ ਮੇਨ ਹਿੱਸਾ ਜਿਹੜਾ ਗੋਲਾ ਸਿੱਟਦਾ ਸੀਗਾ, ਹਾਫ ਹਿੱਸਾ ਉਹ ਸਾਡੇ ਕੋਲ ਆ ਗਿਆ ਤੇ ਬਾਕੀ ਜਿਹੜੇ ਪੁਲਿਸ ਵਾਲੇ ਸੀ ਉਹ ਨਾਲ ਲੈ ਗਏ ਚੱਕ ਕੇ ਆਪਣੇ।
ਸਾਈਜ਼ ਵੱਡਾ ਸੀ ਡਰੋਨ ਦਾ?
ਘੱਟੋ ਘੱਟ ਭਾਜੀ 4.5 ਫੁੱਟ ਦਾ ਡਰੋਨ ਸੀਗਾ, ਬਹੁਤ ਬਹੁਤ ਵੱਡਾ ਡਰੋਨ ਸੀਗਾ।
ਵੱਡੇ ਸਾਈਜ਼ ਦੇ ਸੀਗੇ, ਤੇ ਹੁਣ ਡਟੇ ਰਹੋਗੇ ਇੱਥੇ?
ਬਿਲਕੁਲ ਭਾਜੀ, ਪੂਰੀ ਸੇਵਾ ਨਿਭਾਵਾਂਗੇ।
ਠੀਕ ਹੈ ਜੀ। ਦੇਖ ਸਕਦੇ ਹੋ ਵੀਰ ਨੇ ਕੱਲ ਜਿਨ੍ਹਾਂ ਨੇ ਪਤੰਗ ਦੇ ਨਾਲ, ਜੋ ਕਿ ਦੇਖ ਸਕਦੇ ਹੋ ਡੋਰ ਦੇ ਨਾਲ ਪਤੰਗ ਬੰਨ ਕੇ ਹਵਾ ਦੇ ਵਿੱਚ ਉਡਾ ਕੇ ਡਰੋਨ ਸੁੱਟਿਆ ਸੀਗਾ, ਤੇ ਅੱਜ ਵੀ ਇੱਥੇ ਡਟੇ ਹੋਏ ਨੇ। ਤੇ ਅੱਜ ਕਹਿੰਦੇ ਵੀ ਅਗਰ ਦੁਬਾਰਾ ਡਰੋਨ ਆਉਂਦੇ ਨੇ, ਜੇ ਪਤੰਗ ਨਹੀਂ ਕਿਸੇ ਤਰੀਕੇ ਨਾਲ ਕਾਮਯਾਬ ਨਹੀਂ ਥੱਲੇ ਡਰੋਨ ਗਿਰਦਾ, ਤਾਂ ਗਲੇਲ ਦੇ ਨਾਲ ਜੋ ਬਾਟੇ ਹੁੰਦੇ ਨੇ ਛੋਟੇ ਛੋਟੇ, ਉਹ ਨਾਲ ਬੰਨ ਕੇ ਹਵਾ ਦੇ ਵਿੱਚ ਮਾਰਾਂਗੇ ਤਾਂ ਡਰੋਨ ਨੂੰ ਦੁਬਾਰਾ ਜਿਹੜੀ ਸਿੱਟਣ ਦੀ ਹੈ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।